ਇੱਕ ਚਾਰ ਠੱਗ ਸੀ, ਠੱਗੀ ਮਾਰ ਕੇ ਆਏ ਤੇ ਉਹਨਾਂ ਨੂੰ ਹਨੇਰਾ ਹੋ ਗਿਆ ਤੇ ਕਿਸੇ ਤੋਂ ਪੁੱਛਿਆ ਖੜ੍ਹ ਕੇ ਵੀ ਭਾਈ ਅਸੀਂ ਰਾਤ ਕੱਟਣੀ ਆ, ਵੀ ਕੋਈ ਸਾਨੂੰ ਜਗ੍ਹਾ ਦੱਸ ਦਿਓ ਜਾਂ ਕੋਈ ਰਾਤ ਕਟਾਉਂਦਾ ਹੋਵੇ। ਉਹ ਆਂਹਦੇ ਵੀ ਸਾਡੇ ਇੱਕ ਉੱਥੇ ਬੁੜ੍ਹੀ ਆ, ਰੰਡੀ ਬੁੜ੍ਹੀ ਆ, ਤੇ ਇੱਕੋ ਮੁੰਡਾ ਹੀ ਮੁੰਡਾ ਉਹਦੇ, ਤੇ ਵੀ ਜਾਣੀ ਆਏ ਗਏ ਨੂੰ ਤਾਂ ਉਹ ਰਾਤ ਕਟਾਉਂਦੀ ਆ। ਉਹ ਕਹਿੰਦੇ ਵੀ ਠੀਕ ਆ, ਘਰ ਪੁੱਛ ਕੇ ਜਾ ਵੜੇ। ਜਾ ਕੇ ਆਂਹਦੇ ਵੀ ਮਾਤਾ ਵੀ ਰਾਤ ਕੱਟਣੀ ਆ ਅਸੀਂ। ਉਹ ਆਂਹਦੀ ਪੁੱਤ ਕੋਈ ਨਹੀਂ, ਰਾਤ ਕੱਟੋ, ਕੋਈ ਗੱਲ ਨਹੀਂ, ਕੱਟ ਲਓ ਰਾਤ, ਰੋਟੀ ਟੁੱਕ ਸਭ ਕੁਛ ਦੇਊਂਗੀ। ਕਹਿੰਦੇ ਠੀਕ ਆ। ਉਹ ਬੁੜ੍ਹੀ ਨੇ ਮੰਜਾ ਡਾਹ ਤਾ, ਬਹਿ ਗਏ, ਆਟਾ ਗੁੰਨ੍ਹ ਲਿਆ। ਆਟਾ ਗੁੰਨ੍ਹਣ ਲੱਗੀ ਤੇ ਉਹ ਕਹਿੰਦੇ, ਮਾਂ, ਵੀ ਜੇ ਤੈਨੂੰ ਨਹੀਂ ਕੋਈ ਇਸ ਗੱਲ ਦਾ ਇਤਰਾਜ਼, ਵੀ ਸਾਡੇ ਕੋਲੇ ਮੀਟ ਆ, ਬਣਾ ਲਈਏ। ਉਹ ਆਂਹਦੀ ਪੁੱਤ ਲਿਆ ਮੈਂ ਬਣਾ ਦੇਣੀ ਆ, ਕਿੱਡੀ ਗੱਲ ਆ, ਅਸੀਂ ਵਰਤਦੇ ਆਂ। ਉਹਨੇ ਭਾਈ ਰਸੋਈ ਦੇ ਵਿੱਚ ਮੀਟ ਬਣਾ ਤਾ, ਬਣਾ ਕੇ ਮੀਟ ਰਿੰਨ੍ਹ ਕੇ ਉਹ ਆਂਹਦੀ ਲੈ ਪੁੱਤ ਇਉਂ ਕਰਿਓ, ਉਹ ਸਾਹਮਣੇ ਰਸੋਈ ਸਾਹਮਣੇ ਮੰਜਾ ਡਾਹਿਆ ਹੋਇਆ, ਇੱਧਰਲੇ ਪਾਸੇ ਸਵਾਤ ਉਹਨਾਂ ਨੇ। ਆਂਹਦੀ ਪੁੱਤ ਮੇਰਾ ਮੁੰਡਾ ਗੱਭਰੂ 15-18 ਸਾਲ ਦਾ, ਮੁੱਛ ਫੁੱਟਦੀ ਆ ਤੇ ਦਾੜ੍ਹੀ ਆਈ ਨਹੀਂ ਜਾਣੀ ਰੂਈ ਜਿਹੀ। ਤੂੰ ਇਉਂ ਕਰਿਓ, ਨਿਗਾਹ ਰੱਖਿਓ, ਜੇ ਉਹ ਘਰੇ ਆ ਗਿਆ ਨਾ, ਉਹਨੇ ਤੁਹਾਡਾ ਮੀਟ ਨਹੀਂ ਛੱਡਣਾ। ਬਾਹਲਾ ਚੁਸਤ ਆ। ਉਹ ਆਪ ਵਿੱਚ ਦੀ ਸੈਂਤੋ ਸੈਂਤੀ ਹੋਣ ਵੀ ਸਾਡਾ ਠੱਗਾਂ ਦਾ ਖਾ ਜਾਊ, ਲੋਕ ਉਹਨਾਂ ਲੁੱਟ ਕੇ ਰੱਜ ਗਏ। ਤੇ ਮੈਂ ਆਹਦੀ ਤੰਦੂਰ ਤੇ ਲਾਹ ਲਿਆ, ਮੈਂ ਰੋਟੀਆਂ ਮਿੰਟ ਲੱਗੂ। ਅੱਗੇ ਤੰਦੂਰ ਹੁੰਦੇ ਸੀ ਬਾਰਾਂ ਦੇ ਵਿੱਚ। ਚਲੋ ਬੁੜ੍ਹੀ ਤਾਂ ਆਟਾ ਲੈ ਕੇ ਤੇ ਤੰਦੂਰ ਤੇ ਨੂੰ ਉੱਠ ਗਈ। ਤੇ ਜਦੋਂ ਮੁੰਡਾ ਆਇਆ, ਮੁੰਡਾ ਅੰਦਰ ਵੜਿਆ, ਉਹਨਾਂ ਨੇ ਵੀ ਵੇਖ ਲਿਆ ਵੀ ਆ ਗਿਆ ਤੇ ਵਾਸ਼ਨਾ ਲਈ, ਮਾਰਿਆ ਨਾਸ, ਮੀਟ ਦੀ ਵਾਸ਼ਨਾ, ਸਿੱਧਾ ਸਵਾਤ 'ਚ ਵੜ ਗਿਆ। ਸਵਾਤ 'ਚ ਉੱਥੇ ਮੋਘਾ ਸੀ ਐਡਾ ਰੱਖਿਆ ਹੋਇਆ ਇੱਧਰਲੇ ਪਾਸੇ ਰਸੋਈ ਦੇ ਨਾਲ, ਰਸੋਈ 'ਚ ਨੂੰ। ਉੱਧਰ ਚੜ੍ਹ ਕੇ ਨਾ ਸੰਦੂਕ ਤੋਂ ਦੀ ਮੋਘੇ ਥਾਈਂ ਲੱਤਾਂ ਕੱਢ ਕੇ ਹੌਲੀ ਹੌਲੀ ਲਮਕ ਕੇ ਉੱਧਰ ਉਤਰ ਗਿਆ। ਉਤਰ ਕੇ ਜਿਹੜਾ ਮੀਟ ਸੀ ਖਾ ਕੇ ਉੱਧਰ ਮੰਜਾ ਪਿਆ ਸੀ ਰਸੋਈ 'ਚ, ਮੰਜਾ ਲਾ ਕੇ ਚੜ੍ਹ ਕੇ ਮੋਘੇ ਥਾਈਂ ਉੱਧਰ ਨਿਕਲ ਗਿਆ। ਉਹਨਾਂ ਦੀ ਨਿਗਾਹ ਵਿੱਚ ਠੱਗਾਂ ਦੀ ਵੀ ਅੰਦਰ ਰਸੋਈ 'ਚ ਤਾਂ ਵੜਿਆ ਨਹੀਂ, ਅੰਦਰੋਂ ਵੜਿਆ, ਅੰਦਰੋਂ ਨਿਕਲ ਗਿਆ। ਜਦੋਂ ਬੁੜ੍ਹੀ ਆਈ ਰੋਟੀ ਲਾਹ ਕੇ, ਬੁੜ੍ਹੀ ਨੇ ਆਉਣ ਸਾਰ ਪੁੱਛਿਆ, ਆਂਹਦੀ ਪੁੱਤ ਵੀ ਮੇਰਾ ਮੁੰਡਾ ਤਾਂ ਨਹੀਂ ਆਇਆ? ਉਹ ਆਂਹਦੇ ਮਾਂ ਆਇਆ ਤਾਂ ਸੀਗਾ, ਪਰ ਉਹ ਰਸੋਈ 'ਚ ਨਹੀਂ ਵੜਿਆ, ਉਹਦਾ ਅੰਦਰੋਂ ਵੜਿਆ, ਅੰਦਰੋਂ ਹੀ ਨਿਕਲ। ਆਂਹਦੀ ਪੁੱਤ ਤੁਹਾਡਾ ਮੀਟ ਖਾ ਗਿਆ। ਆਂਹਦੀ ਮੀਟ ਕਿਵੇਂ ਖਾ ਜਾਊਗਾ, ਅਸੀਂ ਤਾਂ ਸਾਹਮਣੇ ਬੈਠੇ ਆਂ। ਆਂਹਦੀ ਨਾ ਪੁੱਤ ਤੁਹਾਡਾ ਮੀਟ ਹੈ ਨਹੀਂ, ਇਹ ਤਾਂ ਬਾਹਲਾ ਚੁਸਤ ਮੁੰਡਾ। ਜਦੋਂ ਮਾਰੀ ਕੜਛੀ ਜਾ ਕੇ, ਆਂਹਦੇ ਵੀ ਸੱਚੀ ਧਰੀ ਰਹਿ ਗਈ, ਮੀਟ ਤਾਂ ਖਾ ਗਿਆ। ਉਹ ਆਪ ਜੀ ਸਾਲੇ ਹੈਰਾਨ ਰਹਿ ਗਏ ਵੀ ਭੈਣ ਨੂੰ ਆਪਾਂ ਆਪ ਜਾਣੀ ਕਹਿੰਦੇ ਵੀ ਅਸੀਂ ਚੁਸਤ ਇੰਨੇ ਆ, ਠੱਗੀਆਂ ਮਾਰਦੇ ਆਂ, ਉਹ ਤਾਂ ਆਪਣੀ ਅੱਖੀਂ ਘਾਟਾ ਪਾ ਗਿਆ।
ਚਲੋ ਰਾਤ ਕੱਟੀ, ਤੜਕਿਓਂ ਬੁੜੀ ਨੂੰ ਕਹਿੰਦੇ, ਮਾਂ ਵੀ ਜੇ ਤੂੰ ਸਾਡੇ ਨਾਲ ਤੋਰ ਦੇ ਮੁੰਡੇ ਨੂੰ, ਅਸੀਂ ਭਰਾ ਬਣਾ ਕੇ ਰੱਖੀਏ, ਹੈਂ, ਤੇ ਤੂੰ ਪੈਸੇ ਸਾਲ ਭਰ ਦੇ ਸਾਥੋਂ ਹੁਣ ਲੈ ਲਾ, ਪਹਿਲਾਂ ਲੈ ਲਾ ਸਾਲ ਭਰ ਦੇ ਪੈਸੇ। ਉਹ ਆਂਹਦੀ, ਪੁੱਤ ਕੱਲਾ ਮੁੰਡਾ ਹੈ, ਮੈਂ ਤੁਹਾਡੇ ਨਾਲ ਕੀ ਤੋਰਨਾ? ਤੇ ਮੁੱਕਰ ਗਈ ਬੁੜੀ। ਜਦੋਂ ਉਹ ਬਾਹਰੋਂ ਨਿਕਲਣ ਲੱਗਿਆ ਤਾਂ ਮਾਂ ਕੀ ਕਹਿੰਦੇ ਸੀ? ਉਹ ਆਂਹਦਾ ਸਾਲ ਭਰ ਦੇ ਵੀ ਪਹਿਲਾਂ ਪੈਸੇ ਦਿੰਦੇ ਸੀ ਪੁੱਤ, ਤੈਨੂੰ ਆਂਹਦੇ ਵੀ ਸਾਡੇ ਨਾਲ ਭੇਜ ਦੇ ਤੇ ਅਸੀਂ ਭਰਾ ਬਣਾ ਕੇ ਰੱਖਾਂਗੇ। ਆਂਹਦਾ ਬੇਬੇ ਲੈ ਲਾ, ਲੈ ਲਾ, ਲੈ ਲਾ, ਆਂਹਦਾ ਹੁਣੇ ਹੀ ਲੈ ਲਾ, ਮੈਂ ਇਹਨਾਂ ਨੂੰ ਕੀ ਜਾਣਦਾ, ਮੈਂ ਇਹਨਾਂ ਨੂੰ ਵੇਚ ਕੇ ਖਾਇਆ ਵਾਂ। ਬੁੱਢੀ ਨੇ ਆਵਾਜ਼ ਮਾਰ ਲਈ, ਆਂਹਦੀ ਆ ਜਾਓ ਭਾਈ, ਚੱਲ ਲੈ ਜਾਓ ਫਿਰ। ਉਹਨਾਂ ਨੇ ਜਿੰਨੇ ਕੁ ਮੰਗੇ ਬੁੜੀ ਨੇ ਪੈਸੇ, ਓਨੇ ਕੁ ਦੇ ਤੇ। ਆਂਹਦੇ ਲੈ ਮਾਂ, ਭਰਾ ਬਣਾ ਕੇ ਰੱਖਾਂਗੇ, ਮਿਲਾ ਫੇਰ ਵੀ ਆਵਾਂਗੇ ਅਸੀਂ, ਮਿਲ ਵੀ ਜਾਵਾਂਗੇ, ਨਾਲੇ ਤੈਨੂੰ ਪੈਸੇ ਹੋਰ ਦੇ ਜਾ ਕਰਾਂਗੇ। ਹੋਰ ਵੀ ਚੰਗਾ। ਤੁਰੇ ਜਾਂਦੇ ਆ, ਤੁਰੇ ਜਾਂਦੇ ਆ ਤੇ ਗਾਹਾਂ ਕਮਾਦ ਐਸ ਲੋਟ ਤੇ ਇੱਧਰ ਚਾਰ ਹਾਲੀਆਂ ਦੇ ਹਲ ਜੋੜੇ ਵੇ। ਅੱਗੇ ਹਲ ਇਕੱਠੇ ਕਰਕੇ ਜੋੜਦੇ ਸੀ, ਕਈਆਂ ਦਾ ਚਾਰ ਚਾਰ ਹਲ ਕੱਲੇ ਕੱਲੇ ਘਰ ਦੇ ਚੱਲਦੇ ਸੀ, ਨਹੀਂ ਪੀੜ੍ਹੀਆਂ ਹੋ ਜਾਂਦੀਆਂ ਸੀ, ਮੰਗਾਂ ਪਾ ਲੈਂਦੇ ਸੀ। ਆਖੇ ਕਹਿੰਦਾ, ਯਾਰ ਜੇ ਤੁਸੀਂ ਮੈਨੂੰ ਕਹੋ ਤੇ ਮੈਂ ਆਹ ਹਾਲੀਆਂ ਦੇ ਫਾਲੇ ਨਾ ਕੱਢ ਲਿਆਵਾਂ। ਲੱਕੜ ਦੇ ਹਲ ਹੁੰਦੇ ਸੀ, ਲੱਕੜ ਦੀਆਂ ਚਵਾਂ ਦੇ ਐਡੇ ਐਡੇ ਲੋਹੇ ਦੇ ਫਾਲੇ ਹੁੰਦੇ ਸੀ, ਕਿਲੋ ਕਿਲੋ, ਡੇਢ ਡੇਢ ਕਿਲੋ ਦੇ। ਉਹ ਕਹਿੰਦੇ ਆਂਹਦਾ ਕਿ ਉਹ ਵੇਚ ਕੇ ਆਪਾਂ ਰੋਟੀ ਖਾਵਾਂਗੇ ਜਾ ਕੇ। ਉਹ ਆਂਹਦੇ ਸਾਲਿਆ ਜੱਟ ਬਾਵੇ ਆ ਇਹ, ਮਾਰ ਮਾਰ ਪੁਰਾਣੀਆਂ ਸਿਰ ਪਾੜ ਦੇਣਗੇ। ਆਂਹਦਾ ਯਾਰ ਤੁਹਾਡੇ ਕਹਿਣ ਦੀ ਦੇਰ ਆ, ਹੁਕਮ ਦੇਹੋ, ਮੈਂ ਤਾਂ ਹੁਣ ਕੱਢ ਲਿਆਊਂ। ਇੱਕ ਆਂਹਦਾ ਯਾਰ ਆਪਣਾ ਸੀ, ਜਾ ਜਾ ਕੇ ਕੱਢ ਲਿਆ। ਉਹ ਚੰਗਾ। ਉਹ ਜਦੋਂ ਗਿਆ ਤੇ ਦੂਏ ਪਾਸੇ ਤਾਂ ਛੋਟੇ ਛੋਟੇ ਜਵਾਕ ਮਾਲ ਲਈ ਫਿਰਦੇ ਸੀ ਉਹਨਾਂ ਦੇ। ਕਮਾਦ ਸੀ ਲੰਮਾ 2 ਕਿੱਲੇ ਦੀ ਉਥਰੀ ਨੂੰ ਅੱਧੇ ਕਿੱਲੇ ਦੀ ਵਾਹੀ। ਉਹਨੇ ਜਾ ਕੇ ਜਵਾਕਾਂ ਦੇ ਦੋ ਦੋ ਲਫੇੜੇ ਧਰਤੇ। ਜਵਾਕਾਂ ਦਾ ਚੀਕ ਚਿਹਾੜਾ ਪੈਣਾ ਹੀ ਸੀ। ਉਹ ਜਵਾਕ ਚੀਕਾਂ ਮਾਰਨ ਲੱਗੇ ਤੇ ਆਪ ਕਮਾਦ ਚ ਵੜ ਗਿਆ। ਉਹ ਹਲ ਕੜਿਆ ਕੇ ਇੱਕ ਨੂੰ ਕਹਿੰਦਾ, ਜਾ ਦੇਖੋ ਜਵਾਕ ਕਾਹਤੋਂ ਰੋਈ ਪਏ ਇੰਨੇ ਚੀਕਾਂ ਮਾਰਦੇ ਆ। ਜਦੋਂ ਉਹ ਆਖਿਆ, ਕੀ ਹੋ ਗਿਆ? ਉਹ ਆਂਹਦੇ ਵੀ ਤਾਇਆ ਸਾਨੂੰ ਕੁੱਟ ਕੇ ਤੇ ਇਸ ਕਮਾਦ ਚ ਵੜ ਗਿਆ ਮੁੰਡਾ। ਉਹ ਉਹਨਾਂ ਨੂੰ ਕਹਿੰਦਾ, ਆ ਜਾਓ, ਆ ਜਾਓ, ਅੱਜ ਕੀ ਹੋ ਗਿਆ? ਕਿ ਕੁੱਟ ਕੇ ਜਵਾਕਾਂ ਨੂੰ ਕਮਾਦ ਚ ਵੜ ਗਿਆ, ਭੈਣ ਆ ਜਾਓ, ਫੜ ਗਏ। ਉਹ ਜਦੋਂ ਕਮਾਦ ਚ ਵੜੇ ਤੇ ਉਹ ਦੂਜੇ ਪਾਸੇ ਦੀ ਹੋ ਕੇ ਤਾਂ ਕਮਾਦ ਚ ਭੱਲਣ, ਦੂਏ ਪਾਸੇ ਹਲ ਲੱਦੇ, ਉਹ ਤੁਰੇ ਜਾਂਦੇ ਨੇ, ਉਦੋਂ ਫਾਲਾ ਨਿਕਲਣਾ, ਚਾਰੇ ਫਾਲੇ ਦੇਖਦੇ ਨਾਲ ਰਲ ਗਿਆ। ਜਾ ਕੇ ਬਈ ਆਂਹਦੇ ਕਮਾਲ ਕਰਤੀ, ਆਹ ਤਾਂ ਬਈ ਹੱਦ ਕਰਤੀ, ਆਹ ਤਾਂ ਬਈ ਹੱਦ ਕਰ। ਆਂਹਦਾ ਲੈ ਗੱਲ ਸੁਣ ਲਓ ਵੀ ਰੋਟੀ ਵੀ ਇਹ ਵੇਚ ਕੇ ਖਾਵਾਂਗੇ ਆਪਾਂ, ਪੱਲਿਓਂ ਪੈਸਾ ਨਹੀਂ ਲਾਉਣਾ। ਠੀਕ ਆ। ਜਦੋਂ ਗਾਹਾਂ ਗਏ, ਗਾਹਾਂ ਅੱਗੇ ਓੜ ਤਾਂ ਮੈਂ ਵੀ ਨਹੀਂ ਦੇਖੇ, ਹੱਲਿਓਂ ਪਹਿਲਾਂ ਆਉਂਦੇ ਸੀ ਓੜ। ਚੁੱਪ ਭੈਣ ਨੇ 80 ਸਾਲ।